ਪਿਆਰੇ ਬੱਚਿਓ, ਅੱਜ ਅਸੀਂ ਰੰਗੋ ਰੰਗ ਮੁਹਾਰਨੀ ਸਿੱਖਾਂਗੇ। ਰੰਗੋ ਰੰਗ ਮੁਹਾਰਨੀ ਦੇ ਵਿੱਚ ਪਹਿਲੀ ਲਾਈਨ ਸਵਰਾਂ ਦੀ ਹੁੰਦੀ ਹੈ। ਆਓ ਅਸੀਂ ਦੇਖਦੇ ਹਾਂ ਕਿ ਪਹਿਲੀ ਲਾਈਨ ਪੜ੍ਹਦੇ ਹਾਂ, ਤੁਸੀਂ ਮੇਰੇ ਪਿੱਛੇ ਪਿੱਛੇ ਪੜ੍ਹਨਾ ਹੈ। ਜਿੱਥੇ ਮੇਰਾ ਐਰੋ ਜਾਏਗਾ, ਤੁਸੀਂ ਉਸ ਅੱਖਰ ਦੀ ਆਵਾਜ਼ ਮੇਰੇ ਪਿੱਛੇ ਪਿੱਛੇ ਆਵਾਜ਼ ਕੱਢਣੀ ਹੈ। ਪੜ੍ਹੋ। ਅ, ਆ, ਇ, ਈ, ਉ, ਊ, ਏ, ਐ, ਓ, ਔ, ਅੰਗ, ਆਂ। ਦੂਸਰੀ ਲਾਈਨ। ਸ, ਸਾ, ਸਿ, ਸੀ, ਸੁ, ਸੂ, ਸੇ, ਸੈ, ਸੋ, ਸੌ, ਸੰਗ, ਸਾਂ। ਤੀਸਰੀ ਲਾਈਨ। ਹ, ਹਾ, ਹਿ, ਹੀ, ਹੁ, ਹੂ, ਹੇ, ਹੈ, ਹੋ, ਹਉ, ਹੰਗ, ਹਾਂ। ਚੌਥੀ ਲਾਈਨ। ਕ, ਕਾ, ਕਿ, ਕੀ, ਕੁ, ਕੂ, ਕੇ, ਕੈ, ਕੋ, ਕਾਉ, ਕੰਗ, ਕਾਂ। ਪੰਜਵੀਂ ਲਾਈਨ। ਖ, ਖਾ, ਖਿ, ਖੀ, ਖੁ, ਖੂ, ਖੇ, ਖੈ, ਖੋ, ਖਾਉ, ਖੰਗ, ਖਾਂ। ਗ, ਗਾ, ਗਿ, ਗੀ, ਗੁ, ਗੂ, ਗੇ, ਗੈ, ਗੋ, ਗਾਉ, ਗੰਗ, ਗਾਂ। ਸੱਤਵੀਂ ਲਾਈਨ। ਕ, ਕਾ, ਕਿ, ਕੀ, ਕੁ, ਕੂ, ਕੇ, ਕੈ, ਕੋ, ਕਾਉ, ਕੰਗ, ਕਾਂ। ਪਿਆਰੇ ਬੱਚਿਓ, ਜਦੋਂ ਅਸੀਂ ਮੁਹਾਰਨੀ ਪੜ੍ਹਦੇ ਹਾਂ, ਜਿਹੜੀ ਪਹਿਲਾ ਅੱਖਰ ਹੈ, ਪਹਿਲੇ ਕਾਲਮ ਵਿੱਚ ਸਾਰੇ ਮੁਕਤ ਅੱਖਰ ਹਨ, ਦੂਸਰੇ ਕਾਲਮ ਦੇ ਵਿੱਚ ਕੰਨਾ ਮਾਤਰਾ ਵਾਲੇ ਅੱਖਰ ਹਨ, ਤੀਸਰੇ ਵਿੱਚ ਸਿਹਾਰੀ ਮਾਤਰਾ ਵਾਲੇ, ਚੌਥੇ ਵਿੱਚ ਬਿਹਾਰੀ ਮਾਤਰਾ ਹੈ, ਪੰਜਵੇਂ ਵਿੱਚ ਔਂਕੜ ਦੀ ਮਾਤਰਾ ਹੈ, ਛੇਵੇਂ ਦੇ ਵਿੱਚ ਦੁਲੈਂਕੜ ਦੀ ਮਾਤਰਾ ਹੈ, ਸੱਤਵੇਂ ਕਾਲਮ ਦੇ ਵਿੱਚ ਲਾਂ ਦੀ ਮਾਤਰਾ ਹੈ, ਅੱਠਵੇਂ ਵਿੱਚ ਦੁਲਾਵਾਂ ਹਨ, ਨੌਵੇਂ ਵਿੱਚ ਹੋੜਾ ਹੈ, ਦਸਵੇਂ ਵਿੱਚ ਘਨੌੜਾ ਹੈ। ਦਸਾਂ ਮਾਤਰਾ ਅਤੇ ਦੋ ਲਘਾਖਰ ਹਨ।
ਜਿਵੇਂ ਟਿੱਪੀ ਤੇ ਕੰਨਾ ਬਿੰਦੀ। ਤਾਂ ਇਸ ਤਰ੍ਹਾਂ ਅਸੀਂ ਇਸ ਨੂੰ ਰੰਗਾਂ ਅਨੁਸਾਰ ਵੀ ਪੜ੍ਹ ਸਕਦੇ ਹਾਂ, ਜਿਵੇਂ ਅ, ਸਾ, ਹਿ, ਕੀ, ਖੁ, ਗੁ, ਕੇ। ਇਸ ਤਰ੍ਹਾਂ ਪੀਲਾ ਕਲਰ ਸ, ਹਾ, ਕੀ, ਖੀ, ਗੁ, ਕੂ। ਸਫੇਦ ਕ, ਖਾ, ਗਿ, ਕੀ। ਤਾਂ ਇਸ ਤਰੀਕੇ ਨਾਲ ਤੁਸੀਂ ਬੱਚਿਓ ਇਸ ਨੂੰ ਐੜੀ ਤਿਰਛੀ, ਕਾਲਮ ਵਾਈਜ਼ ਅਤੇ ਰੋ ਵਾਈਜ਼ ਪੜ੍ਹ ਸਕਦੇ ਹੋ। ਜਿਵੇਂ ਮੁਕਤਾ ਵਾਲੇ ਅੱਖਰ ਅਸੀਂ ਪੜ੍ਹਾਂਗੇ ਅ, ਸ, ਹ, ਕ, ਖ, ਗ, ਕ, ਆ, ਸਾ, ਹਾ, ਕਾ, ਖਾ, ਗਾ, ਕਾ। ਤਾਂ ਇਸ ਤਰ੍ਹਾਂ ਸਾਨੂੰ ਪਤਾ ਚੱਲਦਾ ਹੈ ਕਿ ਮੁਕਤਾ ਨਾਲ ਕੰਨਾ ਲੱਗਣ ਨਾਲ ਆ ਦੀ ਆਵਾਜ਼ ਆਉਂਦੀ ਹੈ। ਸ, ਸਾ, ਹ, ਹਾ, ਕ, ਕਾ, ਖ, ਖਾ। ਮੁਕਤਾ ਨਾਲ ਹੀ ਸਿਹਾਰੀ ਲੱਗਣ ਨਾਲ ਅ, ਈ, ਸ, ਸੀ, ਹ, ਹੀ, ਇਸ ਤਰ੍ਹਾਂ ਆਵਾਜ਼ ਆਉਂਦੀ ਹੈ। ਅਤੇ ਮੁਕਤਾ ਨਾਲ ਔਂਕੜ ਬਿਹਾਰੀ ਲੱਗਣ ਨਾਲ ਅ, ਈ, ਸ, ਸੀ, ਹ, ਹੀ। ਇਸ ਤਰੀਕੇ ਨਾਲ ਮਾਤਰਾ ਦੇ ਨਾਲ ਮਿਲਾ ਕੇ ਆਵਾਜ਼ ਕੱਢਣ ਨੂੰ ਅਸੀਂ ਮੁਹਾਰਨੀ ਆਖਦੇ ਹਾਂ। ਤਾਂ ਪਿਆਰੇ ਬੱਚਿਓ, ਤੁਸੀਂ ਇਸ ਮਾਤਰਾ ਦੇ ਨਾਲ ਕਿਸੇ ਅੱਖਰ ਦੀ ਆਵਾਜ਼ ਨੂੰ ਮਿਲਾ ਕੇ ਜਦੋਂ ਬੋਲਦੇ ਹੋ ਤਾਂ ਅੱਖਰ ਦੇ ਨਾਲ ਸਾਡੀ ਧੁਨੀ ਪੈਦਾ ਹੁੰਦੀ ਹੈ, ਜਿਹੜੀ ਸਾਨੂੰ ਸ਼ਬਦਾਂ 'ਚ ਵਰਤੀ ਜਾਂਦੀ ਹੈ, ਤੇ ਇਸ ਤੋਂ ਫਿਰ ਸ਼ਬਦ ਬਣਦੇ ਹਨ, ਜਿਵੇਂ ਸਾ ਗ ਸਾਗ, ਖਾ ਰਾ ਖਾਰਾ, ਹੈ ਨਾ? ਇਸ ਤਰੀਕੇ ਨਾਲ ਹਾ ਕ ਹਾਕ, ਹੈ ਨਾ? ਹੀ ਚ ਕੀ ਹਿਚਕੀ। ਇਸ ਤਰ੍ਹਾਂ ਸ਼ਬਦ ਬਣਦੇ ਹਨ। ਤਾਂ ਪਿਆਰੇ ਬੱਚਿਓ, ਇਸ ਤੋਂ ਅੱਗੇ ਆਪਾਂ ਸ਼ਬਦ ਸਿੱਖਾਂਗੇ। ਤਾਂ ਅੱਜ ਦੇ ਲਈ ਇੰਨਾ ਹੀ। ਤੁਹਾਡਾ ਸਭਨਾਂ ਦਾ ਧੰਨਵਾਦ। ਇਸ ਨੂੰ ਲਿਖਣਾ ਵੀ ਹੈ ਅਤੇ ਇਸ ਨੂੰ ਪੜ੍ਹਨਾ ਵੀ ਹੈ।